ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਗੁੜ ਦੇ ਚਣੇ, ਜਿਹੜੇ ਤੁਹਾਨੂੰ ਪਤਾ ਹੀ ਕਿ ਇਸ ਮੌਸਮ ਦੇ ਵਿੱਚ ਬੱਚੇ ਹੁਣ ਘਰ ਨੇ, ਕੁਛ ਨਾ ਕੁਛ ਖਾਣ ਵਾਸਤੇ ਲੱਭਦੇ ਨੇ ਵੀ ਕੁਛ ਖਾਣਾ, ਤੇ ਇਹ ਕਿ ਇੱਕ ਹੈਲਦੀ ਰੈਸਪੀ ਆ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣਾਉਣ ਜਾ ਰਹੇ ਹਾਂ। ਆਸ ਕਰਦੇ ਹਾਂ ਕਿ ਤੁਸੀਂ ਵੀ ਇੱਕ ਵਾਰੀ ਸਾਰੇ ਟਰਾਈ ਕਰੋਗੇ ਤੇ ਸਾਨੂੰ ਕਮੈਂਟ ਕਰਕੇ ਦੱਸੋਗੇ ਕਿ ਕਿਵੇਂ ਦੀ ਬਣੀ। ਸਭ ਤੋਂ ਪਹਿਲਾਂ ਇਹਦੇ ਵਿੱਚ ਵਾਸਤੇ ਅਸੀਂ ਪਹਿਲਾਂ ਕੜਾਹੀ ਗਰਮ ਕਰਕੇ ਉਹਦੇ ਵਿੱਚ ਪਾਵਾਂਗੇ ਥੋੜ੍ਹਾ ਘਿਓ, 1-2 ਚਮਚ ਘਿਓ ਪਾਵਾਂਗੇ। ਇਸ ਵਾਸਤੇ ਥੋੜ੍ਹੇ ਅਸੀਂ ਇੱਕ ਕੌਲੀ ਗੁੜ ਆ ਤੇ 1.5 ਕੁ ਕੌਲੀ ਸਾਡੇ ਕੋਲ ਚਣੇ ਨੇ। ਘਿਓ ਜਦੋਂ ਗਰਮ ਹੋ ਜਾਏਗਾ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਗੁੜ। ਗੁੜ ਨੂੰ ਵੀ ਮੈਲਟ ਹੋਣ ਤੱਕ ਪਕਾਉਣਾ ਆ। ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਅਸੀਂ ਪਾਣੀ, 2 ਚਮਚ। ਮੈਲਟ ਹੋਣ ਤੱਕ ਅਸੀਂ ਇਹਨੂੰ ਪਕਾਵਾਂਗੇ। ਜਦੋਂ ਇਹ ਬਿਲਕੁਲ ਮੈਲਟ ਹੋ ਜਾਏਗਾ, ਫਿਰ ਇਹਦੇ ਵਿੱਚ ਅਸੀਂ ਚਣੇ ਪਾਵਾਂਗੇ। ਹਾਂਜੀ, ਹੁਣ ਤੁਸੀਂ ਦੇਖ ਸਕਦੇ ਹੋ ਕਿ ਗੁੜ ਜਿਹੜਾ ਉਹ ਮੈਲਟ ਹੋ ਚੁੱਕਿਆ ਆ ਤੇ ਇਹਦੇ ਬਬਲਸ ਵੀ ਬਣਨੇ ਸਟਾਰਟ ਹੋ ਗਏ ਨੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਉਬਲੇ ਹੋਏ ਚਣੇ, ਭੁੱਜੇ ਹੋਏ ਚਣੇ। ਹਾਂਜੀ, ਹੁਣ ਇਹਦੇ ਵਿੱਚ ਥੋੜ੍ਹੀ ਜਿਹੀ ਜਵੈਣ ਪਾਵਾਂਗੇ ਅਸੀਂ। ਜਵੈਣ ਵੀ ਸਾਡੇ ਵਾਸਤੇ ਬਹੁਤ ਹੀ ਚੰਗੀ ਹੈ ਕਿ ਬੱਚੇ ਉਸ ਤਰ੍ਹਾਂ ਜਵੈਣ ਖਾਂਦੇ ਨਹੀਂ ਆ, ਗੁੜ ਦੇ ਵਿੱਚ ਪਾ ਕੇ ਤੇ ਇੱਦਾਂ ਦਾ ਬੱਚਿਆਂ ਦਾ ਟੇਸਟ ਨਾਲ ਆ ਜਾਂਦਾ, ਨਾਲੇ ਅੰਦਰ ਵੀ ਚਲੇ ਜਾਂਦੀ ਹੈ। ਇਸ ਤੋਂ ਇਲਾਵਾ ਕਿ ਤੁਸੀਂ ਸੌਂਫ, ਤਿਲ ਵਗੈਰਾ ਵਾਈਟ ਵਾਲੇ, ਹੋਰ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਪਾ ਸਕਦੇ ਹੋ।
ਹਾਂਜੀ, ਹੁਣ ਇਹਨਾਂ ਨੂੰ ਅਸੀਂ ਠੰਡੇ ਹੋਣ ਤੱਕ ਥੋੜ੍ਹਾ ਥੋੜ੍ਹਾ ਹਿਲਾਉਂਦੇ ਰਵਾਂਗੇ, ਜਿਹਦੇ ਨਾਲ ਕਿ ਇਹ ਬਿਲਕੁਲ ਕੱਲੇ ਕੱਲੇ ਹੋ ਜਾਣਗੇ ਚਣੇ। ਠੰਡੇ ਹੋ ਕੇ ਬਿਲਕੁਲ ਕੱਲੇ ਕੱਲਾ ਚਣਾ ਹੋ ਜਾਏਗਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਠੰਡੇ ਹੋ ਕੇ ਜਦੋਂ ਇਹਨਾਂ ਨੂੰ ਅਸੀਂ ਹਿਲਾਇਆ ਤੇ ਸਾਰੇ ਇਕੱਲੇ ਇਕੱਲੇ ਜਿਹੜੇ ਚਣੇ ਹੋ ਗਏ ਨੇ। ਹੁਣ ਤੁਹਾਨੂੰ ਅਸੀਂ ਇੱਕ ਪਲੇਟ 'ਚ ਕੱਢ ਕੇ ਦਿਖਾਉਂਦੇ ਹਾਂ ਕਿ ਤੇ ਬਣਦੇ ਵੀ ਟੇਸਟੀ, ਨਾਲੇ ਹੈਲਦੀ ਬਣ ਗਿਆ, ਨਾਲ ਟੇਸਟੀ। ਹਾਂ ਲਓ, ਇਹ ਗੁੜ ਵਾਲੇ ਚਣੇ, ਇਹ ਤੁਸੀਂ ਆਰਾਮ ਨਾਲ ਘਰ ਤਿਆਰ ਕਰ ਸਕਦੇ ਹੋ। ਸਿਰਫ ਇਹਦੇ ਵਾਸਤੇ ਘਿਓ, ਗੁੜ ਤੇ ਚਣੇ ਚਾਹੀਦੇ ਆ ਭੁੱਜੇ ਹੋਏ। ਹਾਂਜੀ, ਕਿਵੇਂ ਦੀ ਲੱਗੀ ਤੁਹਾਨੂੰ ਇਹ ਸਾਡੀ ਰੈਸਿਪੀ? ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੱਸਿਓ। ਅਗਲੀ ਨੈਕਸਟ ਰੈਸਿਪੀ ਸਾਡੀ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਐਂਡ ਸ਼ੇਅਰ ਕਰ ਦਿਓ। Thank you ਜੀ।